ਸੈਰ ਕਰਦਾ ਹੁੰਦਾ ਤੇ ਅੱਜ ਸੈਰ ਦਾ ਸਮਾਂ ਆ। ਖੈਰ, ਤੁਹਾਨੂੰ ਇੱਕ ਦੋ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਪਹਿਲੀ ਤਾਂ ਗੱਲ ਇਹ ਕਿ ਗਰਮੀ ਵੱਧਦੀ ਜਾ ਰਹੀ ਹੈ ਤੇ ਗਰਮੀ ਵੱਧ ਰਹੀ ਹੈ ਤੇ ਹੁਣ ਤੁਹਾਨੂੰ ਇੰਪੋਰਟੈਂਸ ਦੇਖਿਓ, ਤੁਹਾਡੇ ਦੇਖਣ 'ਚ ਆਊਗਾ, ਬਹੁਤ ਲੋਕਾਂ ਨੂੰ ਹੁਣ ਅਹਿਸਾਸ ਹੋਣਾ ਆ ਇਹਨਾਂ ਦਰਖਤਾਂ ਦੀ ਇੰਪੋਰਟੈਂਸ ਦਾ। ਇਹ ਹਨਾ, ਛਾਂ ਸਭ ਨੇ ਲੱਭਣੀ ਆ, ਗੱਡੀਆਂ ਮੋਟਰਸਾਈਕਲ ਖੜੇ ਕਰਨ ਲਈ ਸਾਨੂੰ ਛਾਂ ਹੋਵੇ ਲੋਕਾਂ ਨੇ ਕਹਿਣਾ ਹੈ, ਤੇ ਇਹ ਚੀਜ਼ਾਂ ਹੁਣ ਭਾਲਣੀਆਂ ਸਭ ਨੇ। ਖੈਰ, ਮੈਂ ਦੋ ਕੁ ਚੀਜ਼ਾਂ ਪੁੱਛਣੀਆਂ ਸੀਗੀਆਂ। ਇੱਕ ਕਹਿੰਦੇ ਨੇ ਵਾਟਰ ਸਪੀਨਚ, ਕੀ ਬੋਲਦੇ ਆ, ਜਿੱਦਾਂ ਪਾਲਕ ਕਹਿ ਲਓ, ਜਾਂ ਸਮਰ ਬਰਸੀਨ ਜਿਹੜਾ ਆ, ਗਰਮੀਆਂ ਵਾਲਾ ਬਰਸੀਨ ਆ, ਉਹ ਕਿਸੇ ਨੇ ਲਾਇਆ ਕਦੇ? ਜੇ ਕਿਸੇ ਨੇ ਲਾਇਆ ਤਾਂ ਪਲੀਜ਼ ਸਾਨੂੰ ਉਹਦਾ ਤਜਰਬਾ ਜਿਹੜਾ ਆ ਆਪਣਾ ਸਾਂਝਾ ਜ਼ਰੂਰ ਕਰੋ। ਜੇ ਕਿਸੇ ਵੀ ਦੋਸਤ ਨੇ ਉਹ ਲਾਇਆ ਹੋਏਗਾ ਆ, ਉਹਨੇ ਉਹ ਵਰਤਿਆ ਆ ਪਸ਼ੂਆਂ ਲਈ ਉਹ ਚਾਰਾ, ਤੇ ਸਾਨੂੰ ਜ਼ਰੂਰ ਦੱਸ ਦਿਓ, ਕਿਉਂਕਿ ਅਸੀਂ ਉਹ ਲਾਉਣਾ ਚਾਹੁੰਦੇ ਆ, ਇੱਕ ਦੋ ਦੋਸਤ ਸਾਡੇ, ਤੇ ਉਹਨਾਂ ਨੂੰ ਥੋੜਾ ਜਿਹਾ ਇਸ ਚੀਜ਼ ਦੇ ਜਿਹੜੇ ਹੈਗੇ ਆ ਉਹ ਪਤਾ ਨਹੀਂ ਹੈ। ਦੂਸਰੀ ਗੱਲ ਇਹ ਕਿ ਸਾਡੇ ਕੋਲ ਜਿਹੜੀ ਇਹ ਬਣੀ ਹੋਈ ਆ ਵੀ ਧਾਰਨਾ ਬਣੀ ਆ ਵੀ ਕਈ ਚੀਜ਼ਾਂ ਹੁੰਦੀਆਂ ਆ ਜਿਹੜੀਆਂ ਆਪਾਂ ਆਪ ਨਹੀਂ ਕਰਕੇ ਵੇਖੀਆਂ ਹੁੰਦੀਆਂ, ਤੇ ਫਿਰ ਆਬਵੀਅਸਲੀ ਦੂਸਰੇ ਨੂੰ ਪੁੱਛਣਾ ਚਾਹੀਦਾ। ਤੇ ਆਪਣੇ 'ਚ ਇਹ ਬਣਿਆ ਹੋਇਆ ਵੀ ਆਪਾਂ ਛੇਤੀ ਕਿਤੇ ਪੁੱਛਦੇ ਨਹੀਂ ਹੈਗੇ। ਤੇ ਸਾਡੇ ਚਾਚਾ ਕਰਨੈਲ ਸਿੰਘ ਹੁਣੀ ਕਹਿੰਦੇ ਹੁੰਦੇ ਆ ਵੀ ਬਈ ਜਿੱਦਾਂ ਕਹਾਵਤ ਆ ਨਾ ਵੀ ਮੁੱਲਾ ਸਬਕ ਨਾ ਦਊ ਤੇ ਘਰੇ ਵੀ ਨਾ ਆਉਣ ਦਊ, ਹਨਾ, ਤੇ ਵੀ ਪੁੱਛਣਾ ਚਾਹੀਦਾ, ਦੂਸਰਿਆਂ ਤੋਂ ਪੁੱਛ ਲਓ, ਸਿੱਖ ਲਓ, ਚੰਗੀ ਗੱਲ ਰਹਿੰਦੀ ਆ ਇਹ। ਤੇ ਤੁਸੀਂ ਜ਼ਰੂਰ ਦੱਸਿਓ ਜੀ ਜੇ ਤੁਹਾਡਾ ਕੋਈ ਤਜਰਬਾ ਉਹਨੂੰ ਹੈਗਾ ਆ, ਤੇ ਕਿਸੇ ਨੇ ਵਾਟਰ ਸਪੈਨਿਚ ਜੇ ਕਿਸੇ ਨੇ ਬੀਜਿਆ ਆ ਚਾਰਾ ਪਸ਼ੂਆਂ ਵਾਸਤੇ, ਉਹ ਸਾਨੂੰ ਜ਼ਰੂਰ ਦੱਸ ਦਿਓ ਵੀ ਅਸੀਂ ਬੀਜਿਆ ਸੀਗਾ ਤੇ ਉਹ ਆਪਾਂ ਫਿਰ ਬੀਜਣਾ ਚਾਹੁੰਦੇ ਆ ਅੱਗੇ ਜਾ ਕੇ, ਤੇ ਉਹ ਸਾਨੂੰ ਦੱਸ ਦਿਓ। ਸੋ ਖੈਰ, ਇੱਕ ਤਾਂ ਇਹ ਚੀਜ਼ ਸੀਗੀ, ਤੇ ਇੱਕ ਚੀਜ਼ ਆਪਾਂ ਗੱਲ ਕਰਦੇ ਸੀਗੇ ਇਹਨਾਂ ਦਰਖਤਾਂ ਦੀ ਇੰਪੋਰਟੈਂਸ ਦੇ ਉੱਤੇ, ਤੇ ਦਰਖਤ ਕਾਫੀ ਇੰਪੋਰਟੈਂਟ ਆ ਜੀ, ਬਿਲਕੁਲ ਦਰਖਤ ਬਹੁਤ ਇੰਪੋਰਟੈਂਟ ਨੇ। ਤੇ ਹੁਣ ਆਹ ਦੋ ਮਹੀਨੇ ਜਿਹੜੇ ਆ ਨਾ, ਇਹਨਾਂ ਦਰਖਤਾਂ ਦੀ ਜਿਹੜੀ ਮਹੱਤਤਾ ਆ ਉਹ ਸਾਨੂੰ ਪਤਾ ਲੱਗਣੀ ਆ, ਹਨਾ। ਹੁਣ ਹੋਣਾ ਕੀ ਹੈ ਕਿ ਲੋਕਾਂ ਨੇ ਆ ਜੇਠ ਹਾੜ ਦੇ ਵਿੱਚ ਹੀ ਬੂਟੇ ਗੱਡਣ ਲੱਗ ਪੈਣਾ ਵੀ ਬੂਟੇ ਲਾ ਦਿਓ, ਬੂਟੇ ਲਾ ਦਿਓ, ਜਿੱਦਾਂ ਹੁਣੇ ਹੀ ਲਾਉਣਾ, ਹੁਣੇ ਹੀ ਇਹਨਾਂ ਨੇ ਵੱਡੇ ਹੋ ਜਾਣਾ ਤੇ ਹੁਣੇ ਹੀ ਠੰਡ ਕਰ ਦੇਣੀ ਇਹਨਾਂ ਨੇ। ਇਦਾਂ ਦਾ ਕੁਝ ਨਹੀਂ ਹੋਣਾ। ਤੇ ਜੇਠ ਤੇ ਹਾੜ ਦੋ ਮਹੀਨੇ ਰੁਕੋ, ਮਹੀਨੇ ਦੋਵਾਂ ਤੋਂ ਬਾਅਦ ਸਾਉਣ ਮਹੀਨਾ ਆਉਣਾ ਆ। ਸਾਉਣ ਤੇ ਭਾਦੋਂ ਦੋ ਮਹੀਨੇ ਬੈਸਟ ਹੁੰਦੇ ਆ ਸਾਲ ਦੇ, ਤੇ ਜੀ ਭਰ ਕੇ ਬੂਟੇ ਲਾਵੋ। ਤੇ ਕੋਸ਼ਿਸ਼ ਕਰੋ ਜਿਹੜੀ ਵੀ ਤੁਸੀਂ ਸਟੇਟ ਦੇ ਵਿੱਚ ਹੈਗੇ ਆ, ਜਿੱਥੇ ਵੀ ਤੁਸੀਂ ਰਹਿ ਰਹੇ ਆ ਪੰਜਾਬ ਚੋਂ, ਤੇ ਪੰਜਾਬ ਦੇ ਨੇਟਿਵ ਜਿਹੜੇ ਬੂਟੇ, ਜਿਹੜੇ ਪੰਜਾਬ ਦੇ ਵਿੱਚ ਲਾਉਣ ਵਾਲੇ ਬੂਟੇ ਆ, ਉਹ ਹੀ ਲਾਵੋ।
ਪੰਜਾਬ ਦਾ ਰਾਜ ਰੁੱਖ ਟਾਹਲੀ ਹੈ, ਠੀਕ ਹੈ ਜੀ। ਤੋ ਟਾਹਲੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚੋਂ ਤਕਰੀਬਨ ਮਤਲਬ ਕਹਿੰਦੇ ਹੁੰਦੇ ਵੀ ਮੈਂ ਦੇਖ ਰਿਹਾ ਵੀ ਲੋਕੀ ਵੱਢ ਵੱਢ ਸੁੱਟੀ ਜਾਂਦੇ ਨੇ, ਸੁਕਾਈ ਜਾਂਦੇ ਨੇ, ਕੋਈ ਕੇਅਰ ਨਹੀਂ ਕਰਦਾ ਹੈਗਾ। ਪਰ ਇਹ ਟਾਹਲੀ ਬੜੀ ਇੰਪੋਰਟੈਂਟ ਹੈ ਤੇ ਟਾਹਲੀ ਦੇ ਜਿਹੜੇ ਲੱਕੜ ਆ ਉਹ ਸਾਡੇ ਬਹੁਤ ਕੰਮ ਦੀ ਹੁੰਦੀ ਆ। ਖੈਰ, ਇਹ ਜਿਹੜੀ ਚੀਜ਼ ਆ ਤੇ ਬੂਟਿਆਂ ਵੱਲ ਹੁਣ ਜਰਾ ਧਿਆਨ ਨਾਲ ਦੇਖਿਆ ਕਿ ਇਹਦੀ ਕੇਅਰ ਕਰ ਲਿਓ ਜੀ, ਦੋ ਮਹੀਨੇ ਤੁਹਾਨੂੰ ਕੇਅਰ ਕਰਨੀ ਪੈਣੀ ਹੈ ਜਿੱਥੇ ਵੀ ਬੂਟੇ ਲੱਗੇ ਨੇ, ਠੀਕ ਹੈ ਜੀ, ਉਹ ਜ਼ਰੂਰ ਲਾਵੋ। ਬਾਕੀ ਸੀਜ਼ਨ ਸ਼ੁਰੂ ਹੋ ਰਿਹਾ ਆ ਜਿਹੜਾ ਝੋਨੇ ਦਾ, ਕੋਸ਼ਿਸ਼ ਕਰਾਂਗੇ ਕਿ ਸਿੱਧੀ ਬਿਜਾਈ ਤੇ ਥੋੜ੍ਹੀ ਜਿਹੀ ਗੱਲ ਕਰ ਦਈਏ, ਕਿਉਂਕਿ ਜਿਹੜੀ ਦੂਸਰੀ ਬਿਜਾਈ ਆ ਉਹਦੇ ਬਾਰੇ ਤਾਂ ਜ਼ਿਆਦਾ ਗੱਲ ਜਿਹੜੀ ਆ ਉਹ ਨਹੀਂ ਅਸੀਂ ਕਰਨੀ ਚਾਹੁੰਦੇ, ਪਰ ਸਿੱਧੀ ਬਿਜਾਈ ਤੇ ਆਪਾਂ ਗੱਲਾਂ ਬਾਤਾਂ ਜ਼ਰੂਰ ਕਰਾਂਗੇ, ਕੋਸ਼ਿਸ਼ ਹੈ ਮੇਰੀ। ਤੇ ਸਿੱਧੀ ਬਿਜਾਈ ਜੇ ਕੋਈ ਕਰਨਾ ਚਾਹੁੰਦਾ ਉਹ ਵੀ ਦੱਸਿਓ, ਉਹਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਆ, ਤੇ ਉਹ ਦੋਸਤ ਜ਼ਰੂਰ ਸਾਨਾ ਆਪਣੀ ਐਕਸਪੀਰੀਅੰਸ ਉਹ ਵੀ ਸਾਂਝੇ ਕਰੋ ਕਿ ਤੁਹਾਡੇ ਕਿਹੋ ਜਿਹੇ ਐਕਸਪੀਰੀਅੰਸ ਨੇ। ਬਾਕੀ ਇਸੇ ਤਰ੍ਹਾਂ ਅੱਗੇ ਜਾ ਕੇ ਤੁਹਾਨੂੰ ਜਿਹੜੇ ਗਰਮੀਆਂ ਦੇ ਵਿੱਚ ਲੱਗਣ ਵਾਲੇ ਆਹ ਜਿਹੜੇ ਬੂਟੇ ਨੇ ਹੁਣ ਸਾਉਣ ਦੇ ਵਿੱਚ, ਉਹਦੇ ਵਿੱਚ ਮੈਂ ਇੱਕ ਗੱਲ ਹੋਰ ਦੱਸ ਦਵਾਂ ਕਿ ਕੋਸ਼ਿਸ਼ ਕਰਨੀ ਆ ਫਲਦਾਰ ਬੂਟਿਆਂ ਨੂੰ ਪ੍ਰੈਫਰੈਂਸ ਦਈਓ ਕਿ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਫਲਦਾਰ ਜਾਂ ਮੈਡੀਸਨਲ ਇੰਪੋਰਟੈਂਸ ਜਿਨ੍ਹਾਂ ਦੀ ਹੈਗੀ ਆ ਉਹ ਬੂਟੇ ਜ਼ਰੂਰ ਲਾਵੋ, ਕਿਉਂਕਿ ਲੋਕ ਫਿਰ ਕੇਅਰ ਕਰ ਲੈਂਦੇ ਨੇ, ਲੋਕਾਂ ਨੂੰ ਹੁੰਦਾ ਆ। ਬਾਕੀ ਇਹ ਨਾ ਜਾਣੋ ਕਿ ਬੂਟਾ ਬਹੁਤ ਲੱਗ ਚੁੱਕਾ। ਮੈਨੂੰ ਇੱਕ ਵਾਰ ਕਿਸੇ ਨੇ ਆਖਿਆ ਸੀ ਕਿ ਬੂਟੇ ਤਾਂ ਬਹੁਤ ਜੀ ਹੁਣ ਲੱਗਦੇ ਆ, ਤੇ ਮੈਂ ਕਹਿੰਦਾ ਹੁੰਦਾ ਸੀ ਕਿ ਆਬਾਦੀ ਵੀ ਇੰਨੀ ਨਹੀਂ ਸੀ ਹੁੰਦੀ ਅੱਗੇ, ਤੇ ਹੁਣ ਆਬਾਦੀ ਵੀ ਤੇ ਦੇਖੋ ਨਾ ਕਿੰਨੀ ਵੱਧ ਗਈ ਆ, ਹਨਾ। ਤੇ ਇਸੇ ਤਰ੍ਹਾਂ ਇੰਨੀਆਂ ਬਿਲਡਿੰਗਸ ਨਹੀਂ ਸੀ ਹੁੰਦੀਆਂ, ਠੀਕ ਹੈ ਨਾ, ਇੰਨੀ ਮਸ਼ੀਨਰੀ ਨਹੀਂ ਸੀ ਹੁੰਦੀ, ਇੰਨਾ ਧੂੰਆਂ, ਇੰਨਾ ਪੋਲਿਊਸ਼ਨ ਨਹੀਂ ਸੀ ਹੁੰਦਾ। ਸੋ ਉਹ ਇੱਕ ਸਮੱਸਿਆ ਹੈਗੀ ਆ, ਤੇ ਇਸ ਕਰਕੇ ਬੂਟੇ ਜਿਹੜੇ ਵੀ ਦੋਸਤ ਲਾਉਣਾ ਚਾਹੁੰਦੇ ਆ, ਆਪਾਂ ਕੋਸ਼ਿਸ਼ ਕਰਾਂਗੇ ਉਹਦੇ ਤੇ ਗੱਲਬਾਤ ਕਰਨ ਦੀ। ਤੇ ਧੰਨਵਾਦ ਤੁਹਾਡਾ, ਤੁਸੀਂ ਜੁੜੇ ਹੋਏ ਆ। ਜਿਹੜੇ ਕਿਸੇ ਦਾ ਸਵਾਲ ਹੋਵੇ ਤੁਸੀਂ ਦੱਸ ਦਿਓ। ਮੈਂ ਤਾਂ ਐਵੇਂ ਸੈਰ ਕਰ ਰਿਹਾ ਸੀ ਸ਼ਾਮ ਨੂੰ ਤੇ ਮੈਂ ਲਾਈਵ ਹੋ ਗਿਆ ਕਿ ਮੇਰੇ ਇੱਕ ਦੋ ਸਵਾਲ ਸੀਗੇ ਜ਼ਰੂਰੀ, ਤੇ ਜੇ ਤੁਹਾਡੇ ਚੋਂ ਕਿਸੇ ਦਾ ਕੋਈ ਸਵਾਲ ਹੋਵੇ ਉਹ ਕਰ ਸਕਦਾ। ਸਵੇਰੇ ਤੁਹਾਨੂੰ ਇੱਕ ਵੀਡੀਓ ਮਿਲੇਗੀ, ਉਹ ਮਿਲੇਗੀ ਹਲਦੀ ਦੇ ਉੱਤੇ। ਹਲਦੀ ਜਿਹੜੇ ਦੋਸਤ ਸਾਡੇ ਤੋਂ ਚਾਹੁੰਦੇ ਸੀ ਲੈਣਾ, ਹਲਦੀ ਪਾਊਡਰ ਜਾਣੀ ਕਿ, ਤਾਂ ਉਹ ਦੱਸ ਸਕਦੇ ਆ। ਹੁਣ ਆਪਾਂ ਤੁਹਾਨੂੰ ਹਲਦੀ ਜਿਹੜੀ ਆ ਉਹ ਦੇ ਸਕਦੇ ਆ ਹੁਣ, ਤੇ ਉਹ ਤੁਸੀਂ ਖਾ ਕੇ ਦੇਖੋ ਜੀ। ਹਲਦੀ ਆਪਣੇ ਵੱਲੋਂ ਤਿਆਰ ਕੀਤੀ, ਦੋ ਤਰ੍ਹਾਂ ਦੀ ਹੋਏਗੀ, ਇੱਕ ਜਿਹੜੀ ਪਿਓਰਲੀ ਜਿਹਨੂੰ ਕੋਈ ਰੇ ਸਪਰੇ ਨਹੀਂ, ਕੋਈ ਖਾਦ ਨਹੀਂ, ਕੁਛ ਨਹੀਂ ਪਾਇਆ ਹੋਇਆ, ਉਹ ਹੋਊਗੀ, ਠੀਕ ਹੈ ਜੀ। ਸੋ ਸਤਿ ਸ਼੍ਰੀ ਅਕਾਲ। ਸੋ ਦੂਸਰੀ ਤਰ੍ਹਾਂ ਦੀ ਹਲਦੀ ਉਹ ਹੋਊਗੀ ਜਿਹੜੀ ਕਿ ਹੋ ਸਕਦਾ ਇੱਕ ਦੋ ਦੋਸਤ ਹੈਗੇ ਆ ਸਾਡੇ ਜਿਹੜੇ ਸੁੰਡੀ ਵਗੈਰਾ ਜਾਂ ਜਦੋਂ ਪੱਤੇ ਨੂੰ ਖਾਣ ਦੇ ਲਈ ਕੋਈ ਸਮੱਸਿਆ ਆਉਂਦੀ ਹੈ ਹਲਦੀ ਦੇ ਨੂੰ, ਤਾਂ ਫਿਰ ਉਹ ਉਹਦੇ ਤੋਂ ਸਪਰੇਅ ਵਗੈਰਾ ਕਰ ਦਿੰਦੇ ਨੇ ਮਾੜੀ ਮੋਟੀ, ਤਾਂ ਉਹਦਾ ਰੇਟ ਅਲੱਗ ਰਹੇਗਾ। ਪਰ ਜਿਹੜੀ ਸ਼ੁੱਧ ਤਰੀਕੇ ਨਾਲ ਤਿਆਰ ਕੀਤੀ ਹੋਈ ਹਲਦੀ ਆ, ਜਿਹੜੀ ਕਿ ਪਿਓਰਲੀ ਤੁਸੀਂ ਕਹਿ ਲਓ ਵੀ ਉਹਨੂੰ ਕੋਈ ਖਾਦ ਨਹੀਂ, ਕੋਈ ਕੋਈ ਸਪਰੇਅ ਨਹੀਂ, ਬਹੁਤ ਵਧੀਆ ਤਰੀਕੇ ਨਾਲ ਤਿਆਰ ਆ, ਉਹ ਤੁਸੀਂ ਲੈ ਸਕਦੇ ਆ। ਤੇ ਉਹ ਵੀ ਤੁਹਾਨੂੰ ਮੈਂ ਸਵੇਰੇ ਵੀਡੀਓ ਦਿੰਦਾ, ਦੇਖ ਲਈਓ ਕਿੱਦਾਂ ਪੱਟੀ ਆ, ਕਿੱਦਾਂ ਧੋ ਰਹੇ ਆ। ਤੇ ਸੁਕਾਈ ਤੇ ਚਲੋ ਧੁੱਪੇ ਰੱਖ ਕੇ ਸੁਕਾ ਲਈ ਆ ਤੇ ਫਿਰ ਪਿਹਾਈ ਕਰਾਉਣੀ ਆ ਉਹਦੀ। ਖੈਰ ਉਹ ਵੀ ਤੁਹਾਨੂੰ ਮੈਂ ਪਿਹਾਈ ਵਾਲੀ ਚੀਜ਼ ਵੀ ਤੁਹਾਨੂੰ ਮੈਂ ਦਿਖਾ ਦੂੰਗਾ। ਤੇ ਬਾਕੀ ਕੱਲ੍ਹ ਦੀ ਜਿਹੜੀ ਵੀਡੀਓ ਸੀ ਐਂਡ ਇੱਕ ਚੀਜ਼ ਤੇ ਲਗਾਤਾਰ ਆ ਰਿਹਾ ਸੀਗਾ ਮੈਨੂੰ, ਇੱਕ ਮੈਂ ਵੀਡੀਓ ਤੁਹਾਨੂੰ ਦਿਖਾ ਲਈ ਨਾ ਅੱਜ ਛੋਟੀ ਜਿਹੀ ਇੱਕ ਮਿੰਟ ਦਾ ਸ਼ਾਰਟ ਆ ਉਹ, ਉਹਦੇ 'ਚ ਕਈਆਂ ਨੇ ਮੈਨੂੰ ਇਹ ਵੀ ਗੱਲ ਆਖੀ ਕਿ ਤੁਸੀਂ ਜੀ ਇਹਨੂੰ ਸਫੈਦੇ ਵਿੱਚੋਂ ਕੱਢ ਲਓ ਪਿੱਪਲ ਨੂੰ ਤੇ ਪਾਖ ਕੱਢ ਕੇ ਤੁਸੀਂ ਲਾ ਸਕਦੇ ਆ। ਤੇ ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਨੀ ਆ ਕਿ ਦੋਸਤੋ, ਜਿੱਦਾਂ ਆਹ ਜਿਹੜੇ ਬੂਟੇ ਲੱਗੇ ਹੁੰਦੇ ਆ ਨਾ ਇਹ ਰਾਹਾਂ ਦੇ ਕੰਢਿਆਂ ਦੇ ਉੱਤੇ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਸਰਕਾਰੀ ਨੇ, ਜਿਹੜਾ ਰਾਹ ਆ ਉਹ ਸਰਕਾਰ ਦਾ ਰਾਹ ਆ ਤੇ ਨਾਲ ਜਿਹੜਾ ਥਾਂ ਆ ਉਹ ਸਰਕਾਰ ਦਾ ਥਾਂ ਆ, ਜਾਣੀ ਕਿ ਇੱਕ ਤਰ੍ਹਾਂ ਤੁਸੀਂ ਕਹਿ ਸਕਦੇ ਆ ਕਿ ਸਰਕਾਰੀ ਆ, ਹਨਾ, ਤੇ ਉਹ ਪ੍ਰਾਈਵੇਟ ਥਾਂ 'ਚ ਨਹੀਂ ਲੱਗੇ ਹੋਏ। ਤੇ ਦੂਸਰੀ ਗੱਲ, ਉਹ ਲਾਏ ਵੀ ਜੰਗਲਾਤ ਵਿਭਾਗ ਦੇ ਬੂਟੇ ਹੈਗੇ ਆ, ਠੀਕ ਹੈ ਜੀ। ਤੇ <laughs> ਬਾਈ ਜੀ ਸਤਿ ਸ਼੍ਰੀ ਅਕਾਲ ਮਿਨੀ ਵਲੌਗਰਸ ਜੀ। ਸਰ ਇਹ ਜੀ ਪਿੱਛੇ ਬਾਗ ਨਹੀਂ ਹੈਗਾ, ਸਾਡੇ ਲਾਗੇ ਇੱਥੇ ਇੱਕ ਕਹਿ ਲਓ ਵੀ ਕੋਈ ਧਾਰਮਿਕ ਡੇਰਾ ਆ, ਤੇ ਮੈਂ ਉਹ ਉਹਨਾਂ ਦੇ ਨੇੜੇ ਤੇੜੇ ਇਸ ਲਈ ਸੈਰ ਕਰਦਾ ਆ ਕਿਉਂਕਿ ਜਿਹੜੀ ਮੇਨ ਸੜਕ ਆ ਨਾ, ਉਹ ਮੇਨ ਸੜਕ ਤੇ ਟ੍ਰੈਫਿਕ ਬਹੁਤ ਜ਼ਿਆਦਾ ਆ, ਤੋ ਮੇਰੇ ਕੋਲ ਆਪਸ਼ਨ ਕੋਈ ਨਹੀਂ ਹੁੰਦੀ। ਤੋ ਜੇ ਸੜਕ ਤੇ ਕਰਦੇ ਆ ਉਹਦੇ ਤੇ ਤਾਂ ਫਿਰ ਗੱਡੀਆਂ ਵਗੈਰਾ ਉਹ ਤਾਂ ਬਹੁਤ ਤੇਜ਼ ਨੇ ਹਨਾ, ਤਾਂ ਉੱਥੇ ਡਰ ਲੱਗਦਾ ਯਾਰ ਹਨਾ, ਤੇ ਇਹਦੇ ਕਰਕੇ ਆ। ਬਾਕੀ ਨਹੀਂ ਆ ਜਿਹੜੇ ਬੂਟੇ ਲਾਏ ਆ ਜ਼ਿਆਦਾਤਰ ਜਿੱਦਾਂ ਹੁਣ ਆਹ ਫਾਈਕਸ ਹੈਗਾ ਆ, ਕਾਫੀ ਹਰਾ ਰਹਿੰਦਾ ਆ ਬੂਟਾ ਤੇ ਫਾਈਕਸ ਬਹੁਤ ਅੱਛਾ ਆ। ਬਾਕੀ ਸਾਗਬਾਨ ਬਟੇ ਦੀ ਪ੍ਰੋਬਲਮ ਇਹ ਹੈ ਕਿ ਸਾਗਬਾਨ ਇਹ ਤਾਂ ਹਾਈਬ੍ਰੀਡ ਹੈ ਹਨਾ, ਬਾਕੀ ਤੇ ਇਹਨਾਂ ਦੇ ਜਿੱਦਾਂ ਇਹਨਾਂ ਨੇ ਲਾਇਆ ਲੋਇਆ ਆ ਕੋਈ ਕੁਛ ਹੀ, ਤੇ ਉਹੀ ਬਸ ਇੱਥੇ ਸੋਹਣਾ ਹੁੰਦਾ ਥੋੜ੍ਹਾ ਹਵਾ ਸਾਫ਼ ਹੈ ਇੱਧਰ ਨੂੰ, ਤੇ ਇੱਥੇ ਸੈਰ ਕਰ ਲਈਦੀ ਆ। ਤੇ ਆ ਸਾਡੇ ਨਹਿਰ ਆ ਸਾਹਮਣੇ, ਜਿੱਦਾਂ ਨਹਿਰ ਜਾਂਦੀ ਆ ਜਲੰਧਰ ਰੋਡ ਵੱਲ ਨੂੰ, ਤੇ ਇਹ ਜਲੰਧਰ ਇਹ ਜਿਹੜੀ ਉਸ ਰੋਡ ਤੋਂ ਜੰਡਿਆਲੇ ਨੂੰ ਜਾਣ ਵਾਲੀ ਇਹ ਸੜਕ ਆ, ਪਰ ਇਹ ਇੱਦਾਂ ਹੁੰਦਾ ਕਿ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ। ਖੈਰ ਮੈਂ ਗੱਲ ਕਰਦਾ ਸੀਗਾ ਕਿ ਉਹ ਜਿਹੜੇ ਨਾ ਬੂਟੇ ਹੁੰਦੇ ਆ, ਜਿਹੜਾ ਤੁਸੀਂ ਕਈਆਂ ਨੇ ਮੈਨੂੰ ਕਿਹਾ, ਕਹਿੰਦੇ ਯਾਰ ਇਹ ਸਫੈਦੇ ਚੋਂ ਕੱਢ ਲਓ ਸਫੈਦੇ ਨੂੰ, ਹਨਾ, ਸਫੈਦੇ ਚੋਂ ਕੱਢਣ ਲਈ ਸਾਨੂੰ ਸਫੈਦੇ ਨੂੰ ਪਾੜਨਾ ਪੈਂਦਾ ਆ, ਉਹ ਨਹੀਂ ਕਰ ਸਕਦੇ ਜੀ ਆਪਾਂ। ਆਪਾਂ ਸਫੈਦਾ ਭਾਵੇਂ ਸੁੱਕ ਗਿਆ, ਭਾਵੇਂ ਉਹ ਜੋ ਮਰਜ਼ੀ ਆ, ਤੇ ਉਹਨੂੰ ਆਪਾਂ ਛੇੜ ਨਹੀਂ ਸਕਦੇ। ਉਹ ਜੰਗਲਾਤ ਵਿਭਾਗ ਦਾ ਆ, ਸਰਕਾਰ ਦਾ ਆ, ਆਪਣੀ ਉਹਦੇ ਤੱਕ ਪਹੁੰਚ ਨਹੀਂ ਹੈਗੀ, ਆਪਾਂ ਉਹਨੂੰ ਨਹੀਂ ਛੇੜ ਸਕਦੇ। ਉਹ ਇੱਦਾਂ ਹੀ ਡਿੱਗ ਜਾਏ, ਉਹ ਹਨੇਰੀ ਨਾਲ ਡਿੱਗ ਜਾਏ, ਉਹ ਗਲ ਜਾਏ, ਉਹਨੂੰ ਕੁਛ ਹੋ ਜਾਏ, ਸਿਉਂਕ ਖਾ ਜਾਏ, ਬਟ ਆਪਾਂ ਨਹੀਂ ਉਹਨੂੰ ਛੇੜ ਸਕਦੇ, ਆਪਣੇ ਕੋਲ ਰਾਈਟ ਨਹੀਂ ਹੈਗਾ ਉਹਦਾ। ਇਸ ਕਰਕੇ ਇਹ ਚੀਜ਼ਾਂ ਦਾ ਹੁੰਦਾ ਆ। ਬਾਕੀ ਇਹ ਹੈ ਕਿ ਅਗਰ ਕੁਝ ਸਾਲ ਉਹਦੇ ਤੇ ਕਿਤੇ ਇਹਦਾ ਧਿਆਨ ਨਾ ਜਾਵੇ, ਮੰਨ ਲਓ ਉਹਨੂੰ ਕੋਈ ਨਹੀਂ ਛੇੜਦਾ ਦੋ ਚਾਰ ਸਾਲ, ਹਨਾ, ਤੋ ਪਿੱਪਲ ਨੇ ਹੀ ਉਹਦੇ ਤੇ ਇਦਾਂ ਆਲੇ ਦੁਆਲਿਓਂ ਜੜ ਮਾਰ ਲੈਣੀ ਆ, ਤਾਂ ਪਿੱਪਲ ਦੀ ਹੋਂਦ ਸਥਾਪਿਤ ਹੋ ਜਾਣੀ ਉੱਥੇ, ਠੀਕ ਹੈ ਜੀ। ਤੇ ਉਹ ਪਤਾ ਹੀ ਨਹੀਂ ਲੱਗਣਾ ਕਿ ਸਫੈਦਾ ਕਿੱਥੇ ਆ ਜਾਂ ਕਿੱਥੇ ਸੀਗਾ। ਇਹ ਚੱਕਰ ਹੈ ਜੀ, ਹਨਾ। ਤੇ ਆਹ ਤੁਹਾਨੂੰ ਮੈਂ ਦਿਖਾ ਲਾਂ ਜੇ ਤੁਸੀਂ ਦੇਖਣਾ ਚਾਹੁੰਦੇ ਹੋ। ਆ ਲਓ ਸਰ, ਆਹ ਸਾਡਾ ਪਿੰਡ ਦੀ ਨਹਿਰ ਹੈ ਜੀ ਆਹ। ਇਹਦੇ 'ਚ ਪਾਣੀ ਕਦੇ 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 ਹੀ ਹੁੰਦਾ ਆ। ਸੋ ਜਿਹੜਾ ਤੁਸੀਂ ਪੁੱਛ ਰਹੇ ਆ, ਇਹ ਪਿੰਡ ਬੋਪਾਰਾਏ ਕਲਾਂ ਆ ਜੀ ਇਹ ਸਾਡਾ। ਤੇ ਬਾਕੀ ਬਾਕੀ ਇਹ ਹੈ ਕਿ ਇੱਥੇ ਆਹ ਦੇਖ ਲਓ, ਗੱਡੀਆਂ ਬਹੁਤ ਤੇਜ਼ ਜਾਂਦੀਆਂ ਨੇ ਆ, ਇਸ ਵਜ੍ਹਾ ਕਰਕੇ ਉਹ ਸੁੱਖ ਸਵਾਦ ਨਹੀਂ ਆਉਂਦਾ ਸੈਰ ਕਰਨੇ ਦਾ, ਤਾਂ ਕਰਕੇ ਅਸੀਂ ਨਹੀਂ ਕਰਦੇ। ਆ ਮੈਂ ਅੱਗੇ ਵੀ ਦਿਖਾਲੇ ਹੋਏ ਆ ਜਿਹੜੇ ਬੂਟੇ ਨੇ। ਅੱਜ ਦੇਖੋ ਤੂਤ ਹੈਗਾ ਆ, ਤੇ ਤੂਤ ਇਹ ਬਟ ਛਾਂਗਿਆ ਨਹੀਂ ਗਿਆ ਕਦੇ ਵੀ। ਤੂਤ ਡੇਕ ਇਹ ਛਾਂਗਣੇ ਪੈਂਦੇ ਆ। ਦਾ ਕਾਰਨ ਇਹ ਹੁੰਦਾ ਆ ਸਰ ਕਿ ਇਹ ਅਗਰ ਨਹੀਂ ਛਾਂਗਦੇ ਤੇ ਵਿੱਚੋਂ ਕਹਿ ਲਓ ਇਹ ਖੋਖਲੇ ਹੋ ਜਾਂਦੇ ਨੇ, ਹਨਾ। ਆਹ ਦੇਖੋ ਨਾ, ਅੱਜ ਦਾ ਹੁਣ ਆਹ ਦਰਖਤ ਆ, ਕਿਸੇ ਵੇਲੇ ਇਹ ਦਰਖਤ ਬੜਾ ਵਧੀਆ ਹੋਊਗਾ, ਪਰ ਆਹ ਦੇਖੋ ਇਹਨੂੰ ਸਿਉਂਕ ਖਾ ਗਈ ਹੌਲੀ ਹੌਲੀ, ਪਰ ਇਹਨੂੰ ਕਿਸੇ ਨੇ ਛੇੜਿਆ ਨਹੀਂ ਹੋਇਆ, ਹਨਾ। ਇਹ ਇਦਾਂ ਹੁੰਦਾ ਸਰ। ਸੋ ਇਹ ਚੀਜ਼ ਹੈ ਜੀ। ਸੋ ਪਿੰਡ ਸਰ ਬੋਪਾਰਾਏ ਕਲਾਂ ਆ ਜੀ, ਨਕੋਦਰ ਦੇ ਬਿਲਕੁਲ ਲਾਗੇ ਆ। ਨਕੋਦਰ ਤੋਂ ਜਲੰਧਰ ਰੋਡ ਦੇ ਉੱਤੇ ਇੱਕ ਪਿੰਡ ਗਹੀਰਾਂ ਪੈਂਦਾ, ਉਹ ਸਾਹਮਣੇ ਗਹੀਰਾਂ ਆ, ਗਹੀਰਾਂ ਦੇ ਬਿਲਕੁਲ ਨਾਲ ਹੀ ਸਾਡਾ ਪਿੰਡ ਬੋਪਾਰਾਏ ਆ। ਓਰੀਜਨਲੀ ਜੋ ਨੇਮ ਇਸ ਪਿੰਡ ਦਾ ਰਿਹਾ ਆ ਉਹ ਬੋਪਾਰਾਏ ਹੀ ਰਿਹਾ ਆ। ਕਲਾਂ ਬਹੁਤ ਬਾਅਦ ਵਿੱਚ ਜਾ ਕੇ ਇਹਦੇ ਨਾਲ ਜੁੜਦਾ ਆ। ਸੋ ਆਲੇ ਦੁਆਲੇ ਤੁਸੀਂ ਦੇਖ ਸਕਦੇ ਆ ਮੱਕੀ ਮੱਕੀ ਲੋਕਾਂ ਨੇ ਬੀਜੀ ਹੋਈ ਆ। ਹਾਂਜੀ ਹਾਂਜੀ, ਸੜਕ ਬੜੀ ਅੱਛੀ ਆ ਪਰ ਹੈ ਡਰਾਵਣੀ ਆ ਵੈਸੇ, ਰਿਐਲਿਟੀ ਆ ਜੀ ਇਹ। ਸੜਕ ਤੇ ਸਾਡੇ ਰੁੱਖ ਬਹੁਤ ਲੱਗੇ ਨੇ ਇਹਦੇ ਤੇ, ਤੇ ਰੁੱਖਾਂ ਦੇ ਕਰਕੇ ਛਾਂਦਾਰ ਆ ਕਾਫੀ ਹੱਦ ਤਾਈਂ ਇਹ। ਤੇ ਅਸੀਂ ਬਚਪਨ ਤੋਂ ਇੱਧਰ ਹੀ ਸੈਰਾਂ ਕਰਦੇ ਰਹੇ ਹਾਂ, ਇਸੇ ਸੜਕ ਤੇ ਕਰੀਆਂ ਨੇ। ਮੇਰੇ ਦੋਸਤ ਜਿਹੜੇ ਨਾਲ ਹੁੰਦੇ ਸੀ, ਸਾਡਾ ਵੀਰ ਆ ਰਵੀ ਆ, ਅੱਜ ਕੱਲ੍ਹ ਕੈਨੇਡਾ ਆ, ਤੇ ਆ ਇੱਕ ਸਾਡਾ ਦੋਸਤ ਸ਼ਿਵ ਆ। ਇਹ ਸਾਡੇ ਮਿੱਤਰ, ਅਸੀਂ ਤਿੰਨੇ ਜਾਣੇ ਸੈਰ ਕਰਦੇ ਹੁੰਦੇ ਸੀ। ਹੁਣ ਉਹ ਬਾਹਰ ਨੇ ਦੋਏ ਜਾਣੇ, ਤੇ ਮੈਂ ਇਕੱਲਾ ਆ। ਬਟ ਮੈਂ ਜਦੋਂ ਵੀ ਇੱਥੇ ਹੁੰਦਾ ਤੇ ਸਾਡੇ ਦੋਸਤਾਂ ਨਾਲ ਅਸੀਂ ਫੋਨ ਵਗੈਰਾ ਲੱਗੇ ਰਹਿੰਦੇ ਆ ਗੱਲਾਂ ਬਾਤਾਂ ਕਰਨ। ਸੋ ਖੈਰ ਆਹ ਦੇਖ ਲਓ ਇੰਨੀ ਟ੍ਰੈਫਿਕ ਆ, ਤਾਂ ਕਰਕੇ ਨਹੀਂ ਇੱਧਰ ਨੂੰ ਆਈਦਾ, ਹੋਰ ਕੁਛ ਨਹੀਂ। ਉੱਧਰ ਮੈਂ ਡੇਰੇ ਵਾਲੀ ਸਾਈਡ ਹੀ ਜ਼ਿਆਦਾ ਕਰਦਾ ਹੁੰਦਾ ਸੈਰ। ਸੋ ਆਹ ਚੀਜ਼ ਹੈ ਜੀ। ਤੇ ਬਾਕੀ ਉਹਦੀ ਵਾਟਰ ਸਪਿਨਚ, ਠੀਕ ਹੈ ਜੀ, ਜਿੱਦਾਂ ਪਾਲਕ ਕਹਿ ਲਓ ਯਾਰ, ਮੈਨੂੰ ਤਾਂ ਪਾਲਕ ਦਾ ਪਤਾ ਆ ਵੀ ਪਾਣੀ ਵਾਲੀ ਕਹਿ ਲਓ ਵੀ ਜਿੱਦਾਂ ਗਰਮੀਆਂ ਨੂੰ ਬੀਜ ਹੁੰਦੀ ਜਾਂ ਗਰਮੀਆਂ ਦਾ ਉਹ ਚਾਰਾ ਆ ਪਸ਼ੂਆਂ ਦਾ। ਤੇ ਅਗਰ ਤੁਹਾਡੇ ਕੋਲ ਉਹ ਹੈ ਕਿਸੇ ਕੋਲ ਤਾਂ ਜ਼ਰੂਰ ਦੱਸਿਓ। ਜੇ ਕਿਸੇ ਨੇ ਬੀਜੀ ਹੋਵੇ ਉਹ ਦੱਸ ਦਿਓ, ਤੇ ਜੇ ਕਿਸੇ ਨੇ ਨਹੀਂ ਬੀਜੀ, ਚਲੋ ਕੋਈ ਗੱਲ ਨਹੀਂ, ਪਤਾ ਕਰ ਸਕਦੇ ਤੇ ਯਾਰ ਪਤਾ ਕਰ ਦਿਓ। ਆਹ ਸਾਡੀ ਨਹਿਰ ਹੈ, ਆਹ ਵਾਲੀ ਨਹਿਰ ਆ, ਇਹਦੇ 'ਚ ਪਾਣੀ ਕਦੇ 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 ਹੀ ਆਉਂਦਾ ਹੁੰਦਾ ਆ, ਕਦੇ ਕਦੇ ਸਾਲ 'ਚ ਕਿਤੇ ਇੱਕ ਅੱਧੀ ਵਾਰੀ ਆ ਜਾਵੇ ਤੇ ਬੜੀ ਵੱਡੀ ਗੱਲ ਆ ਸਾਡੇ ਲਈ, ਤੇ ਬਹੁਤ ਘੱਟ ਇੱਥੇ ਪਾਣੀ ਸਾਡੇ ਆਉਂਦਾ ਆ। ਇਹ ਇਸ ਤੋਂ ਅੱਗੇ ਜਾ ਕੇ ਨਹਿਰ ਜਿਹੜੀ ਆ ਇਹ ਤਕਰੀਬਨ ਖਤਮ ਆ, ਕਿਉਂਕਿ ਹੁਣ ਉਹ ਪਤਾ ਨਹੀਂ ਹੈਗਾ ਵੀ ਉਹ ਕਿੱਥੇ ਗਾਂਹ ਜਾ ਕੇ ਕਿੱਦਾਂ ਰਲਦੀ ਆ ਮਤਲਬ, ਤੇ ਕਈ ਗੱਲਾਂ ਨੇ। So I don't want to talk about that on live ਤੇ ਔਨ ਰਿਕਾਰਡ। ਤੇ ਆਹ ਲਓ ਜੀ, ਆਹ ਸੁੱਕੀਆਂ ਪਈਆਂ ਨਹਿਰਾਂ ਨੇ, ਲੈ ਇਹਨਾਂ ਨੂੰ ਇਹ 'ਚ ਪਾਣੀ ਪੂਣੀ ਘੱਟ ਹੀ ਹੁੰਦਾ। ਖੈਰ ਠੀਕ ਹੈ ਜੀ, ਧੰਨਵਾਦ ਤੁਹਾਡਾ ਜਿਹੜੇ ਜੁੜੇ ਰਹੇ। ਕਿਸੇ ਦਾ ਕੋਈ ਸਵਾਲ ਹੋਵੇ, ਕੁਛ ਕਹਿਣਾ ਚਾਹੁੰਦੇ ਹੋਣ ਤੇ ਦੱਸ ਸਕਦੇ ਨੇ। ਬਾਕੀ ਗਰਮੀ ਕਾਫੀ ਹੋਈ ਆ, ਆਪਣਾ ਬਚਾਅ ਰੱਖੋ ਭਾਈ, ਗਰਮੀ ਵਧੀਆ ਤੇ ਸੱਤੂ ਵਗੈਰਾ ਪੀ ਕੇ ਦੇਖੋ। ਗਰਮੀਆਂ ਦੇ ਵਿੱਚ ਬੱਚਿਆਂ ਨੂੰ ਵੀ ਸੱਤੂ ਵਗੈਰਾ ਜ਼ਰੂਰ ਪਿਲਾਓ, ਤੇ ਅਗਰ ਇਹੋ ਜਿਹੀਆਂ ਚੀਜ਼ਾਂ ਦਾ ਸੇਵਨ ਕਰਦੇ ਹੋ ਤੇ ਜ਼ਰੂਰ ਕਰੋ। ਬਾਕੀ ਅੱਜ ਕੱਲ੍ਹ ਜਦੋਂ ਵੀ ਤੁਸੀਂ ਹਰੀਆਂ ਸਬਜ਼ੀਆਂ ਵਗੈਰਾ ਜਿਹੜੀਆਂ ਚੀਜ਼ਾਂ ਘਰਾਂ 'ਚ ਲਾਈਆਂ ਨੇ, ਘਰਾਂ 'ਚ ਲਾਉਣ ਦੀ ਕੋਸ਼ਿਸ਼ ਕਰੋ। ਬਾਏ ਜੀ, ਬਾਏ ਬਾਏ ਜੀ, ਜਿਹੜੇ ਦੋਸਤ ਜੁੜੇ ਰਹੇ ਧੰਨਵਾਦ ਜੀ, ਤੇ ਆਪਾਂ ਫਿਰ ਗੱਲਾਂ ਬਾਤਾਂ ਕਰਾਂਗੇ। ਐਨੀ ਹਾਓ ਠੀਕ ਹੈ ਜੀ, ਧੰਨਵਾਦ ਤੁਹਾਡਾ। ਜਸਟ ਦਸ ਕੁ ਮਿੰਟ ਲਈ ਲਾਈਵ ਹੋਣਾ ਸੀਗਾ ਮੈਂ, ਤੇ ਫਿਰ ਗੱਲਾਂ ਬਾਤਾਂ ਕਰਾਂਗੇ। ਮਿਹਰਬਾਨੀ, ਸ਼ੁਕਰੀਆ। ਤੇ ਬਾਕੀ ਵੀਡੀਓ ਜਿਹੜੀਆਂ ਤੁਸੀਂ ਦੇਖਦੇ ਹੋ ਸਾਡੀਆਂ ਮੇਨ ਵਲੌਗਸ, ਉਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ, ਉਹ ਸਾਡੇ ਲਈ ਜ਼ਰੂਰੀ ਹੁੰਦਾ ਆ, ਤੇ ਉਹਦੇ ਨਾਲ ਵੀਡੀਓ ਦੇ ਚੱਲਣ ਦੇ ਚਾਂਸਸ ਜ਼ਿਆਦਾ ਹੁੰਦੇ ਆ। ਸੋ thank you ਜੀ, thanks a ਲੋਟ। ਤੇ ਆਪਾਂ ਅਗਲੀ ਵੀਡੀਓ ਜਿਹੜੀ ਤੁਹਾਨੂੰ ਸਵੇਰੇ ਮਿਲ ਜੂਗੀ, ਸਵੇਰੇ ਆਪਾਂ ਚਲਾ ਦਿਆਂਗੇ ਸੱਤ ਕੁ ਵਜੇ। ਤੇ ਉਹ ਬਣਾਈ ਤਾਂ ਆਪਾਂ ਮਾਰਚ 'ਚ ਸੀਗੀ, ਪਰ ਉਹ ਚਲਾਈ ਨਹੀਂ ਸੀਗੀ ਕਿਉਂਕਿ ਉਹਦੇ 'ਚ ਥੋੜ੍ਹੀ ਦਿੱਕਤ ਸੀ ਸਾਨੂੰ ਆ ਰਹੀ, ਤੇ ਟਾਈਮ ਨਹੀਂ ਮਿਲਿਆ ਉਹਨੂੰ ਤਿਆਰ ਕਰਨ ਦਾ। ਤੇ ਉਹ ਹੁਣ ਖੈਰ ਕੋਈ ਨਹੀਂ, ਹੁਣ ਹੈਗਾ ਆ ਤਾਂ ਤੁਸੀਂ ਦੇਖ ਲਈਓ, ਕਿਉਂਕਿ ਹੁਣ ਹਲਦੀ ਵੀ ਤਿਆਰ ਆ। ਫਿਰ ਲੋਕੀ ਨਾ ਇੱਕਦਮ ਹਲਦੀ ਮੰਗਣ ਲੱਗ ਜਾਂਦੇ ਨੇ, ਤੋ ਹਲਦੀ ਸਾਡੇ ਕੋਲ ਤਿਆਰ ਨਹੀਂ ਸੀਗੀ, ਤੇ ਫਿਰ ਆਪਾਂ ਕਰਦੇ ਕੀ ਜੇ ਆਪਣੇ ਕੋਲ ਹਲਦੀ ਤਿਆਰ ਹੀ ਨਹੀਂ ਹੈਗੀ, ਫਿਰ ਆਪਾਂ ਹਲਦੀ ਦੀ ਵੀਡੀਓ ਤੁਹਾਨੂੰ ਕੀ ਦਿਖਾਉਣੀ ਸੀ। ਤੇ ਹੁਣ ਆਪਣੇ ਕੋਲ ਹਲਦੀ ਵੀ ਤਿਆਰ ਆ, ਤੋ ਜਿਨ੍ਹਾਂ ਨੇ ਬੀਜਣੀ ਸੀ, ਬੀਜਣ ਲਈ ਵੀ ਬੀਜ ਵਗੈਰਾ ਥੋੜ੍ਹਾ ਬਹੁਤਾ ਲੈ ਗਏ ਆ ਦੋਸਤ, ਤੇ ਜਿੰਨਾ ਕੁ ਸੀਗਾ ਆਪਾਂ ਦੇ ਸਕਦੇ ਉਨਾ ਕੁ ਦੇ ਦਿੱਤਾ। ਤੇ ਬਾਕੀ ਹੁਣ ਅਸੀਂ ਵੀ ਬੀਜ ਹੀ ਚੁੱਕੇ ਹਾਂ, ਸਾਡੇ ਦੋ ਦੋ ਥਾਈਂ ਸਾਡੇ ਦੋ ਦੋਸਤਾਂ ਨੇ ਬੀਜੀ ਆ। ਤੇ ਬਾਕੀ ਕੋਸ਼ਿਸ਼ ਕਰਦੇ ਹਾਂ ਕਿ ਅਗਲੇ ਸਾਲ ਤੋਂ ਤੁਹਾਨੂੰ ਹੋਰ ਬੈਟਰ ਕੁਆਲਿਟੀ ਜਿਹੜੀ ਉਹ ਆਪਾਂ ਦਿਖਾ ਸਕੀਏ। ਤੇ ਇਹ ਵਾਲੀ ਹਲਦੀ ਜੇ ਕੋਈ ਖਾਣਾ ਚਾਹੁੰਦਾ ਉਹ ਦੱਸ ਸਕਦਾ। ਤੇ ਮਿਹਰਬਾਨੀ ਜੀ, ਸਵੇਰੇ ਵੀਡੀਓ ਜ਼ਰੂਰ ਦੇਖ ਲਈਓ ਤੇ ਇਹਨੂੰ ਸ਼ੇਅਰ ਜ਼ਰੂਰ ਕਰੀਓ ਦੱਬ ਕੇ ਦੋਸਤਾਂ ਦੇ ਨਾਲ।
ਔਰ ਜਿਹੜਾ ਸਾਡਾ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਆ, ਉਹਨੂੰ ਪਲੀਜ਼ ਜ਼ਰੂਰ ਫੋਲੋ ਕਰ ਲਓ। ਅਪਡੇਟਸ ਉਹਦੇ ਤੇ ਆਪਾਂ ਜ਼ਿਆਦਾ ਦਿੰਦੇ ਰਹਿੰਦੇ ਆ। ਇੱਧਰ ਤੁਸੀਂ ਅਪਡੇਟਸ ਜਿਹੜੀਆਂ ਉਹ ਲੰਬੀ ਵੀਡੀਓਜ਼ ਦੀਆਂ ਲੈਂਦੇ ਆ ਤੇ ਉੱਧਰ ਥੋੜ੍ਹਾ ਜਿਹਾ ਜਿਹੜਾ ਹੋਏਗਾ ਉਹ ਨਾਲ ਦੀ ਨਾਲ ਆਪਾਂ ਪੋਸਟਾਂ ਵਗੈਰਾ ਵੀ ਪਾਉਂਦੇ। ਤੋਂ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਜੁੜੇ ਰਹੋ PR Panjab ਦੇ ਨਾਲ। ਸਤਿ ਸ਼੍ਰੀ ਅਕਾਲ।